ਮੈਂ ਸਿਰਫ ਬੇਨਤੀ ਕੀਤੀ ਸੀ ਪਿਛਲੇ ਸਾਲ ਕਿ ਪੂਸਾ ਚੁਤਾਲੀ, ਜਿਹੜੀ ਪੂਸਾ ਚੁਤਾਲੀ ਜਿਹੜੀ ਕਿਸਮ ਹੈ ਝੋਨੇ ਦੀ, ਉਹ ਨਾ ਲਾਇਓ, ਉਹ ਇੱਕ ਸੌ ਬਵੰਜਾ ਤੋਂ ਪਚਵੰਜਾ ਦਿਨ ਲੈਂਦੀ ਹੈ ਪੱਕਣ 'ਚ। ਤੁਸੀਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਪੀ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ ਲਾ ਲਓ, ਉਹ ਬਾਨਵੇਂ ਦਿਨ ਲੈਂਦੀ ਹੈ, ਯਾਨੀ ਕਿ ਸੱਠ ਦਿਨ ਘੱਟ, ਦੋ ਮਹੀਨੇ। ਦੋ ਮਹੀਨੇ ਘੱਟ ਦਾ ਮਤਲਬ ਹੋ ਗਿਆ ਦੋ ਮਹੀਨੇ ਥੱਲੋਂ ਪਾਣੀ ਨਹੀਂ ਕੱਢਿਆ ਧਰਤੀ ਚੋਂ, ਦੋ ਮਹੀਨੇ ਬਿਜਲੀ ਦੀ ਬਚਤ ਹੋ ਗਈ। ਤੇ ਤੁਹਾਨੂੰ ਪਤਾ, ਅੱਜ ਦੇ ਅਖਬਾਰ 'ਚ ਲਿਖਿਆ ਹੋਇਆ ਹੈ, ਟਾਈਮਜ਼ ਆਫ ਇੰਡੀਆ ਅਖਬਾਰ ਹੈ ਬਹੁਤ ਵੱਡਾ, ਅੱਜ ਦੇ ਅਖਬਾਰ 'ਚ ਲਿਖਿਆ ਕਿ ਭਗਵੰਤ ਮਾਨ ਦੀ ਇੱਕ ਸਲਾਹ ਨਾਲ ਤੇਤੀ ਪਰਸੈਂਟ ਲੋਕਾਂ ਨੇ ਪੂਸਾ ਚੁਤਾਲੀ ਦੀ ਬਜਾਏ ਪੀ ਆਰ ਇੱਕ ਸੌ ਛੱਬੀ ਲਾ ਲਈ, ਚਾਰ ਸੌ ਸਤੱਤਰ ਕਰੋੜ ਰੁਪਈਆ ਬਿਜਲੀ ਬੋਰਡ ਦਾ ਬਚ ਗਿਆ, ਪੰਜ ਸੌ ਬਿਲੀਅਨ ਕਿਊਬਿਕ ਵਾਟਰ, ਪੰਜ ਸੌ ਬਿਲੀਅਨ ਮਤਲਬ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਥੱਲੇ, ਕਿਉਂਕਿ ਦੋ ਮਹੀਨੇ ਆਪਾਂ ਪਾਣੀ ਫਿਰ ਕੱਢਿਆ ਨਹੀਂ। ਜੇ ਤੇਤੀ ਪਰਸੈਂਟ ਨਾਲ ਇੰਨਾ ਹੋ ਸਕਦਾ, ਜੇ ਆਪਾਂ ਉਹ ਨਾ ਹੀ ਲਾਈਏ ਯਾਰ, ਆਪਣੇ ਕੋਲ ਹੋਰ ਹੈਗੀਆਂ ਨੇ ਵੈਰਾਈਟੀਆਂ, ਪੀਏਯੂ ਨੇ ਕੱਢੀਆਂ ਨੇ, ਤੇ ਆਪਾਂ ਤਾਂ ਆਪਾਂ ਤਾਂ ਪਾਣੀ ਦਾ ਪੱਧਰ ਜਿਹੜਾ ਦੋ ਸਾਲ ਚ ਤਾਂ ਆ ਜਾਊਗਾ। ਦੇਖਿਓ ਤੁਸੀਂ ਆਪਣੇ ਨਲਕੇ ਚੱਲਦੇ, ਆਪਣੇ ਪੁਰਾਣੇ ਨਲਕੇ ਜਿਹੜੇ ਖੜ ਗਏ ਚੱਲਦੇ ਦੇਖਿਓ ਤੁਸੀਂ।